ਉਹ ਪੰਡਤ ਨੂੰ ਹੱਥ ਦਿਖਾ ਕੇ ਤੇਰਾ।
ਚੱਲ ਤੇਰਾ ਹੱਥ ਦਿਖਾਈਏ ਪੰਡਤ ਨੂੰ। ਆਹ ਦੇਖ, ਦਿਖਾਈ ਜਾਂਦੇ ਹੱਥ। ਤੇਰਾ ਦਿਖਾਉਣੇ ਹੱਥ ਪੰਡਤ ਨੂੰ ਓਏ।
ਹੈਗੀ ਮੇਰੀ ਲੇਖਾਂ 'ਚ।
ਆ ਦੇਖਦੇ ਆ ਵੀ ਤੇਰੇ ਕਰਮ 'ਚ ਹੈ ਕੁੜੀ, ਦੇਖਾਉਣੀ ਆ ਹੈ, ਪੈਸੇ ਲਊ ਅਗਲਾ ਪਹਿਲਾਂ, ਫਿਰ ਹੀ ਨਹੀਂ ਦੇਖਦਾ ਉਹ ਹੱਥ। ਦੋਸਤੋ, ਕੀ ਹਾਲ ਚਾਲ ਹੈ ਤੁਹਾਡਾ? ਆਪਣੇ ਇੱਕ ਹੋਰ ਨਵੇਂ ਵਲੌਗ 'ਚ ਸਵਾਗਤ ਹੈ। ਹੋਪ ਤੁਸੀਂ ਸਾਰੇ ਠੀਕ ਠਾਕ ਹੋਵੋਗੇ। ਆਪਣੀ ਹੋ ਗਈ ਸੀ ਗੁੱਡ ਮਾਰਨਿੰਗ। ਅੱਜ ਬਹੁਤ ਦਿਨਾਂ ਤੋਂ ਆਪਾਂ ਚੱਲੇ ਆਂ। ਆਪਾਂ ਪਹਿਲਾਂ ਬਸ ਫਤਿਹਗੜ੍ਹ ਸਾਹਿਬ ਗਏ ਹੋਏ ਸੀ, ਉਸ ਤੋਂ ਬਾਅਦ ਬਸ ਬਿਮਾਰ ਜਿਹੇ ਹੋ ਗਏ ਸੀ, ਘਰੇ ਹੀ ਸੀ। ਅੱਜ ਠੰਡ ਵੀ ਬਹੁਤ ਹੈ ਤੇ ਧੁੰਦ ਵੀ ਬਹੁਤ ਪਈ ਹੋਈ ਹੈ। ਅੱਜ ਚੜ੍ਹ ਗਿਆ ਕਹਿੰਦੇ 2025 ਨਵਾਂ ਸਾਲ। ਪਹਿਲਾਂ ਤਾਂ ਸਾਰੇ ਯਾਰਾਂ ਦੋਸਤਾਂ ਨੂੰ, ਮਿੱਤਰਾਂ ਨੂੰ ਨਵੇਂ ਸਾਲ ਦੀਆਂ ਬਹੁਤ ਬਹੁਤ ਮੁਬਾਰਕਾਂ। ਵਾਹਿਗੁਰੂ ਸਾਰਿਆਂ ਤੇ ਨਵਾਂ ਸਾਲ ਖੁਸ਼ੀਆਂ ਭਰਿਆ ਲੈ ਕੇ ਆਵੇ, ਚੜ੍ਹਦੀ ਕਲਾ 'ਚ ਰੱਖੇ। ਆਪਾਂ ਪਹਿਲਾਂ ਕਰਦੇ ਹਾਂ ਗੁਰੂ ਮਹਾਰਾਜ ਦੇ ਦਰਸ਼ਨ, ਨਾਲੇ ਕਰਦੇ ਹਾਂ ਪਾਠ ਜਾ ਕੇ। ਉਸ ਤੋਂ ਬਾਅਦ ਆਪਾਂ ਜਾਣਾ ਬਠਿੰਡੇ। ਬਠਿੰਡੇ ਕੰਮ ਆਪਣਾ ਇੱਕ ਦੋ, ਤੇ ਵਲੌਗ ਨਾਲ ਬਣੇ ਰਹੋ। ਕਿਵੇਂ ਲੱਗਦਾ ਆਪਣਾ ਵਲੌਗ? ਤੇ ਪਹਿਲਾਂ ਸਾਰਿਆਂ ਨੂੰ ਨਵੇਂ ਸਾਲ ਦੀਆਂ ਬਹੁਤ ਬਹੁਤ ਮੁਬਾਰਕਾਂ। ਨਵਾਂ ਸਾਲ ਸਾਰਿਆਂ ਲਈ ਖੁਸ਼ੀਆਂ ਭਰਿਆ ਲੈ ਕੇ ਆਵੇ, ਤੰਦਰੁਸਤੀਆਂ ਬਖਸ਼ੇ, ਚੜ੍ਹਦੀ ਕਲਾ 'ਚ ਰੱਖੇ। ਤੇ ਪਹਿਲਾਂ ਆਪਾਂ ਜਾਂਦੇ ਹਾਂ ਗੁਰੂ ਘਰ, ਉੱਥੇ ਗੁਰੂ ਮਹਾਰਾਜ ਦੇ ਦਰਸ਼ਨ ਕਰਕੇ, ਪਾਠ ਕਰਕੇ ਤੇ ਫਿਰ ਆਪਾਂ ਬਠਿੰਡੇ ਨੂੰ ਚੱਲਦੇ ਹਾਂ। ਆਪਣੇ ਵਲੌਗ ਕਿਵੇਂ ਲੱਗੇ, ਤੁਹਾਡੇ ਸਪੋਰਟ ਦੀ ਲੋੜ ਆ, ਵੱਧ ਤੋਂ ਵੱਧ ਸ਼ੇਅਰ, ਲਾਈਕ, ਕਮੈਂਟ ਜ਼ਰੂਰ ਕਰਿਆ ਕਰੋ। ਬਣੇ ਰਹੋ ਵਲੌਗ ਦੇ ਨਾਲ। ਆਪਾਂ ਜਾ ਕੇ ਗੁਰੂ ਮਹਾਰਾਜ ਦੇ ਦਰਸ਼ਨ ਕਰਾਉਣੇ, ਉਸ ਤੋਂ ਬਾਅਦ ਆਪਾਂ ਬਠਿੰਡੇ ਨੂੰ ਜਾਂਦੇ ਹਾਂ, ਦਿਖਾਉਂਦੇ ਹਾਂ ਫਿਰ ਤੁਹਾਨੂੰ ਅੱਜ ਆਪਾਂ ਨੂੰ ਬਠਿੰਡੇ ਕੀ ਕੰਮ ਆ। ਬਣੇ ਰਹੋ ਵਲੌਗ। ਸੰਗਤ ਤੇ ਆਪਾਂ ਗੁਰਦੁਆਰਾ ਸਾਹਿਬ ਆ ਗਏ ਸੀਗੇ। ਬਹੁਤ ਸੰਗਤ ਅੱਜ ਨਵੇਂ ਸਾਲ ਕਰਕੇ ਬਹੁਤ ਸੰਗਤ ਆ ਰਹੀ ਹੈ, ਜਾ ਰਹੀ ਹੈ। ਹਰੇਕ ਨੂੰ ਅੱਜ ਨਵੇਂ ਸਾਲ ਤੇ ਆਉਣਾ ਚਾਹੀਦਾ। ਨਵਾਂ ਸਾਲ ਸਾਰਿਆਂ ਲਈ ਖੁਸ਼ੀਆਂ ਭਰਿਆ ਲੈ ਕੇ ਆਵੇ। ਹੁਣ ਆਪਾਂ ਜਾ ਕੇ ਗੁਰੂ ਮਹਾਰਾਜ ਦੇ ਦਰਸ਼ਨ ਕਰਕੇ, ਪਾਠ ਕਰਕੇ ਤੇ ਆਪਾਂ ਬਠਿੰਡੇ ਨੂੰ ਚੱਲਦੇ ਹਾਂ। ਸੰਗਤ ਇੱਧਰ ਚਾਹ ਦਾ ਲੰਗਰ ਚੱਲੀ ਜਾਂਦਾ। ਲੋ ਵੀ ਸੰਗਤ, ਆਪਾਂ ਗੁਰੂ ਮਹਾਰਾਜ ਦੇ ਦਰਸ਼ਨ ਕਰਕੇ ਹੁਣ ਚੱਲਦੇ ਹਾਂ ਬਠਿੰਡੇ ਵੱਲ ਨੂੰ। ਇੱਕ ਆਪਣਾ ਮਿੱਤਰ ਆ, ਉਹਨੂੰ ਚੜ੍ਹਾ ਕੇ ਤੇ ਹੁਣ ਆਪਾਂ ਜਾਂਦੇ ਹਾਂ ਬਠਿੰਡੇ ਵੱਲ। ਤੇ ਇੱਥੇ ਚਾਹ ਦਾ, ਬਿਸਕੁਟਾਂ ਦਾ ਲੰਗਰ ਚੱਲੀ ਜਾਂਦਾ। ਤੇ ਅੱਜ ਸਾਰਿਆਂ ਨੂੰ ਨਵੇਂ ਸਾਲ ਦੀਆਂ ਫੇਰ ਮੁਬਾਰਕਾਂ ਬਹੁਤ ਬਹੁਤ। ਹੁਣ ਆਪਾਂ ਤੁਹਾਨੂੰ ਮਿਲਾਉਣੇ ਜਾ ਕੇ, ਦੋ ਕਲਿੱਪ ਬਠਿੰਡੇ ਦੀ ਲਾਵਾਂਗੇ, ਬਣੇ ਰਹੋ। ਫੇਰ ਤੋਂ ਆ ਦੇਖੋ, ਲਓ ਵੀ ਕਰ ਲਓ ਦਰਸ਼ਨ ਗੁਰੂ ਮਹਾਰਾਜ ਦੇ। ਬਾਕੀ ਹੁਣ ਆਪਾਂ ਬਠਿੰਡੇ ਜਾ ਕੇ ਦੱਸਦੇ ਆਪਾਂ ਕੀ ਕੰਮ ਗਏ, ਉਹ ਲਾਉਣੇ ਕਲਿੱਪ, ਚੜ੍ਹਾ ਕੇ ਮੁੰਡੇ ਨੂੰ ਚੱਲਦੇ ਆਂ। ਕਰੋ ਗੁਰਬਾਣੀ ਸਰਵਣ। ਅੱਜ ਨਵਾਂ ਸਾਲ, ਹਰੇਕ ਗੁਰੂ ਘਰ ਆਓ, ਮੱਥਾ ਟੇਕੋ, ਨਮਸਤਕ ਕਰੋ ਗੁਰੂ ਅੱਗੇ। ਚਲੋ ਬਣੇ ਰਹੋ ਵਲੌਗ ਦੇ ਨਾਲ। ਸੰਗਤ ਆਪਾਂ ਪਹੁੰਚ ਗਏ ਸੀਗੇ ਮਿੱਤਲ ਮਾਲ। ਠੰਡ ਬਹੁਤ ਸੀਗੀ। ਆਹ ਨਾਲ ਸਾਡੇ ਨਿੰਬੂ ਉਸਤਾਦ ਜੀ। ਆ ਪਹੁੰਚ ਗਏ ਸੀ, ਬਹੁਤ ਰੌਣਕ ਮੇਲਾ ਨਵੇਂ ਸਾਲ ਕਰਕੇ। ਬੜੀ ਜਨਤਾ ਫਿਰਦੀ ਤੇ ਘੁੱਗਦੀ। ਦੇਖੋ ਲੈ ਬਈ, ਫਿਰਦੀ ਆ ਜਨਤਾ ਘੁੱਗਦੀ, ਕਹਿੰਦਾ ਨਵਾਂ ਸਾਲ ਇੰਜੋਏ ਕਰਦੇ। ਦੇਖਦੇ ਆਪਾਂ।
ਪੰਡਤ ਨੂੰ ਹੱਥ ਦਿਖਾ ਕੇ ਤੇਰਾ।
ਚੱਲ ਤੇਰਾ ਹੱਥ ਦਿਖਾਈਏ ਪੰਡਤ ਨੂੰ। ਆਹ ਦੇਖ, ਦਿਖਾਈ ਜਾਂਦੇ ਹੱਥ। ਤੇਰਾ ਦਿਖਾਉਣੇ ਹੱਥ ਪੰਡਤ ਨੂੰ ਓਏ।
ਹੈਗੀ ਮੇਰੀ ਲੇਖਾਂ 'ਚ।
ਹਾਂ, ਦੇਖਦੇ ਆ ਵੀ ਤੇਰੇ ਕਰਮ 'ਚ ਹੈ ਕੁੜੀ, ਦੇਖਾਉਣੀ ਆ ਹੈ। ਪੈਸੇ ਲਊ ਅਗਲਾ ਪਹਿਲਾਂ, ਫਿਰ ਹੀ ਨਹੀਂ ਦੇਖਦਾ ਉਹ ਹੱਥ ਤੇਰਾ ਵੀ ਕੁੰਡਲੀ ਤੇਰੇ ਹੱਥ 'ਚ ਕੁੜੀ ਹੈ ਤੇ ਹੈ ਨਹੀਂ। ਲੈ ਬਈ, ਕਹਿੰਦਾ ਮੈਂ ਹਾਂ ਕੁੰਡਲੀ ਦਿਖਾਉਣੀ ਆ ਕਹਿੰਦਾ।
6-7 ਕੁੜੀਆਂ ਮੇਰੇ ਕਰਮਾਂ 'ਚ।
ਕਿੰਨੀਆਂ?
6-7।
ਅੱਛਾ ਯਾਰ।
ਦੋ ਤਿੰਨ ਤਾਂ ਹੈਗੀਆਂ।
ਆ ਤੂੰ ਚੀਕਣਾ ਜਿਹਾ ਬਾਹਲਾ ਨਾ, ਤੇਰੇ ਕਰਮਾਂ 'ਚ ਤਾਂ ਬਹੁਤ ਆ ਨਾ ਓਏ। ਇਧਰ ਫੋਟੋ ਸ਼ੂਟ, ਇਧਰ ਫੋਟੋ ਸ਼ੂਟਾਂ ਹੋ ਰਹੀਆਂ ਹੈ।
ਮੇਰੇ ਕਰਮਾਂ।
ਫਿਰ ਤੂੰ ਕਦੋਂ ਕਰਾਉਣੀ ਆ? ਸੌਰੀ, ਇਧਰ ਫੋਟੋ ਸ਼ੂਟ ਹੋ ਰਹੀ ਸੀ, ਅਸੀਂ ਤੰਗ ਕਰਦਾ ਬੰਦਿਆਂ ਨੂੰ। ਬਣੇ ਰਹੋ ਵਲੌਗ ਦੇ ਨਾਲ ਮਿੱਤਰੋ, ਦਿਖਾਉਣਾ ਫਿਰ ਅੱਜ ਦਾ ਮਾਹੌਲ। ਇਧਰ ਸਾਡੇ ਚਿਕਨ। ਹਾਂ, ਕੀ ਕਰੇ?
ਲਾਈਕ ਔਰ ਸਬਸਕ੍ਰਾਈਬ।
ਹਾਂ, ਇਹਨੂੰ ਪੂਰਾ ਹਿਸਾਬ ਆ। ਚੱਲ ਕਰਦੇ ਆਂ ਇੰਜੋਏ ਆਪਾਂ, ਦੱਸਦੇ ਆਂ ਫਿਰ ਜੋ ਕਲਿੱਪ ਲਾਈਦਾ ਕਿਵੇਂ ਲੱਗਿਆ ਆਪਣਾ ਵਲੌਗ। ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਿਆ ਕਰੋ। ਬਣੇ ਰਹੋ ਵਲੌਗ ਦੇ ਨਾਲ।